ਮੈਂ ਸਮਝਦਾ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ ਇੰਨਾ ਧੱਕਾ ਤੇ ਇੰਨੀ ਬੇਸ਼ਰਮੀ ਦੇ ਨਾਲ ਧੱਕਾ ਕਦੇ ਨਹੀਂ ਹੋਇਆ ਹੋਊਗਾ, ਕਿਉਂਕਿ ਦੇਖੋ, ਪਹਿਲਾਂ ਤਾਂ ਐਨਓਸੀਆਂ ਦੇਣ ਤੋਂ ਹੀ ਮਨ੍ਹਾ ਕਰੀ ਗਏ। ਲੋਕ 3-3 ਦਿਨ, 4-4 ਦਿਨ ਧੁੱਪ ਦੇ ਵਿੱਚ ਐਨਓਸੀਆਂ ਲੈਣ ਵਾਸਤੇ ਖੜ੍ਹੇ ਰਹੇ।
ਦੱਸਣਾ ਚਾਹੁੰਦਾ ਹਲਕਾ ਸਨੌਰ ਵਾਸੀਆਂ ਨੂੰ ਤੇ ਮੇਰੇ ਵੀਰ ਨੂੰ, ਛੋਟੇ ਨੂੰ, ਵੀ ਨਾ ਮੈਂ ਕਿਸੇ ਨਾਲ ਧੱਕਾ ਕੀਤਾ ਤੇ ਨਾ ਮੈਂ ਕਰਾਂ। ਤਕਰੀਬਨ ਜਿਹਦੇ ਵਾਸਤੇ ਇਹ ਰੌਲਾ ਪਿਆ ਸੀ, ਸਵੇਰੇ ਸਵੇਰੇ ਮੈਂ ਇੱਕ ਦਿਨ ਬੇਨਤੀ ਕੀਤੀ ਸੀ ਪਹਿਲੋਂ, ਸਾਡੇ 17 ਪਿੰਡ ਆ ਬਹਾਦਰਗੜ੍ਹ ਦੇ ਵਿੱਚ, ਬਲਾਕ ਸਨੌਰ 'ਚ। ਉਹਦੇ 'ਚ ਵੀ ਸਾਰਿਆਂ ਨੇ ਇੱਕ ਰਾਏ ਬਣਾਈ ਸੀ ਵੀ ਅਸੀਂ ਕਿਸੇ ਨੇ ਵੀ ਉਹਦੇ 'ਚ ਕਾਗਜ਼ ਨਹੀਂ ਭਰਨੇ, ਉਹ ਸਾਡੀ ਕਮੇਟੀ ਬਣਨੀ ਆ। ਤੇ ਤਕਰੀਬਨ ਮੈਂ ਹੁਣ ਵੀ ਪੁੱਛਿਆ ਵੀ ਸ਼ਾਇਦ ਦੋ ਕੁ ਬੰਦਿਆਂ ਨੇ ਕਾਗਜ਼ ਭਰੇ, ਇੱਕ ਧਰਮਵੀਰ ਗਾਂਧੀ ਜੀ ਭਰਾ ਕੇ ਗਏ ਨੇ ਤੇ ਦੋਵਾਂ ਬੰਦਿਆਂ ਨੇ ਆਪ ਭਰੇ ਨੇ। ਮੇਰੀ ਪਹਿਲੋਂ ਵੀ ਇਹਨਾਂ ਨਾਲ ਗੱਲ ਹੋਈ ਸੀ ਤੇ ਅੱਜ ਵੀ ਅਸੀਂ ਉੱਥੇ ਆਏ ਸੀ। ਜਦੋਂ ਉੱਥੇ ਗਏ ਬੰਦੇ, ਸਾਰਿਆਂ ਨੇ ਰਿਕੁਐਸਟ ਕੀਤੀ ਸਾਰਿਆਂ ਨੇ ਵੀ ਤੁਸੀਂ ਜਿਹੜੇ ਕਾਗਜ਼ ਆਪਾਂ ਇਹਨਾਂ ਪਿੰਡਾਂ 'ਚ ਨਹੀਂ ਭਰਨੇ। ਉਹਨੂੰ ਉਹਨਾਂ ਨੇ ਇਸ਼ੂ ਬਣਾ ਲਿਆ ਆਪਣੀ ਮਰਜ਼ੀ ਨਾਲ। ਲੋਕਾਂ ਨੇ ਆਪ ਸਾਰਾ ਕੁਝ ਉੱਥੇ ਦੇਖਿਆ, ਸਾਰਾ ਕੁਝ। ਅਸਲ ਕੀ ਆ, ਲਾਈਨ ਜਦੋਂ ਲੱਗਦੀ ਆ ਨਾ, ਰਸ਼ ਪੈ ਜਾਂਦਾ ਜ਼ਿਆਦਾ, ਲੋਕਾਂ ਨੂੰ ਕਾਹਲੀ ਹੁੰਦੀ ਆ ਬੜੀ ਵੀ ਸ਼ਾਇਦ ਸਾਡੇ ਰਹਿ ਜਾਣ। ਹੁਣ ਜਿਹੜੇ ਬੰਦੇ ਗੇਟ ਤੋਂ ਅੰਦਰ ਹੋ ਗਏ ਆ, ਉਹ ਭਾਵੇਂ ਰਾਤ ਦੇ 12 ਵੱਜ ਜਾਣ, ਉਹ ਕਾਗਜ਼ ਉਹਨਾਂ ਦਾ ਐਕਸੈਪਟੇਬਲ ਹੀ ਆ। ਇਹ ਤਾਂ ਸਿਰਫ ਇੱਕ ਇਸ਼ੂ ਬਣਾਉਣ ਆ ਜਾਂਦੇ ਆ ਮੇਰੇ ਭਰਾ, ਮੇਰੇ ਅੰਕਲ ਵੀ, ਵੀ ਸ਼ਾਇਦ ਪਤਾ ਨਹੀਂ ਕੀ ਹੋ ਗਿਆ, ਕਿਸ ਤਰ੍ਹਾਂ। ਅਸਲ ਸੀਜ਼ਨ ਲੱਗਦਾ ਹੁੰਦਾ ਸੀ ਪਹਿਲੋਂ, ਹੁਣ ਐਤਕੀਂ ਸੀਜ਼ਨ ਨਹੀਂ ਲੱਗਾ। ਐਤਕੀਂ ਲੋਕਾਂ ਨੂੰ, ਜਿਨ੍ਹਾਂ ਨੂੰ ਜਿਹੜੀਆਂ ਸਰਪੰਚੀਆਂ ਸੀ, ਚਾਹੇ ਮੈਂਬਰੀਆਂ ਸੀ, ਲੋਕਾਂ ਨੂੰ ਫ੍ਰੀ ਮਿਲਣੀਆਂ ਤੇ ਲੋਕ ਫ੍ਰੀ ਵਾਂਗੂ ਹੀ, ਜਿਵੇਂ ਅਸੀਂ ਸਾਰੇ ਜਾਣੇ, ਸਾਡੇ ਤੋਂ ਕੋਈ ਪੈਸਾ ਨਹੀਂ ਸੀ ਲੱਗਾ, ਬਹੁਤ ਘੱਟ ਖਰਚੇ 'ਚ ਸਾਰੇ ਐਮਐਲਏ ਬਣੇ ਸੀ। ਐਤਕੀਂ ਬਿਨਾਂ ਖਰਚੇ ਤੋਂ ਲੋਕ ਸਰਪੰਚ ਤੇ ਮੈਂਬਰ ਬਣ ਰਹੇ ਨੇ ਤੇ ਉਹ ਇਹਨਾਂ ਨੂੰ ਸੂਟ ਨਹੀਂ ਕਰ ਰਿਹਾ। ਤੇ ਇੱਕਾ ਦੁੱਕਾ ਬੰਦੇ ਆ ਜਿਨ੍ਹਾਂ ਨੇ ਰੌਲਾ ਪਾਉਣਾ ਹੁੰਦਾ। ਆਲਮੋਸਟ ਮੇਰਾ ਖਿਆਲ 90% ਤੇ ਲੜ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਇੱਕ ਦੂਜੇ ਦੇ ਮੁਕਾਬਲੇ ਰਹੇ ਆ। ਅਕਾਲੀ ਦਲ ਦਾ ਤੇ ਜਾਂ ਕਾਂਗਰਸ ਦਾ ਤੇ ਮੇਰਾ ਖਿਆਲ ਇੱਕਾ ਦੁੱਕਾ ਸ਼ਾਇਦ ਕੋਈ ਬੰਦਾ ਲੜਦਾ ਹੋਵੇ ਇਲੈਕਸ਼ਨ। ਉਹ ਆਪ ਹੀ ਲੋਕਾਂ ਨੇ ਸੰਮਤੀਆਂ ਮੇਰਾ ਖਿਆਲ ਸਭ ਤੋਂ ਵੱਧ ਪੰਜਾਬ ਦੇ ਵਿੱਚ ਹੋ ਗਈਆਂ ਆ। ਲੋਕ ਸਿਆਣੇ ਆ, ਜਿਹੜੀ ਸਰਕਾਰ ਹੈ ਉਸੇ ਸਰਕਾਰ ਦੇ ਅਗਲਾ ਆਪੇ ਸਰਪੰਚ ਬਣਾ ਦਿੰਦਾ ਆ। ਤੇ ਉਹ ਅੱਜ ਜਿਹੜੀ ਤਕਲੀਫ ਆ ਉਹ ਇਹ ਆ ਵੀ ਸੰਮਤੀਆਂ ਇੰਨੀਆਂ ਕਿਉਂ ਹੋ ਗਈਆਂ, ਲੋਕ ਆਪਣੀ ਮਰਜ਼ੀ ਨਾਲ ਕਿਉਂ ਵੀ ਸਰਪੰਚ ਬਣਾ ਲਏ ਉਹਨਾਂ ਨੇ ਚੁਣ ਕੇ। ਵੀ ਪਹਿਲੋਂ ਹੀ ਇੰਟਰਫੇਰੈਂਸ ਕਰਦੇ ਹੁੰਦੇ ਹਾਂ, ਕੋਈ ਲੈਣਾ 10 ਰੁਪਈਏ ਤੇ ਇਹਨੂੰ ਬਣਾਤਾ, ਭਵਾ ਦੇਣਾ ਪਿੰਡ ਦਾ ਕੋਈ ਬੰਦਾ ਹੈਗਾ ਕਿ ਨਹੀਂ ਹੈਗਾ, ਲੈਣੇ 10 ਰੁਪਈਏ ਦੂਜਾ ਬੰਦਾ ਬਣਾ ਦੇਣਾ, ਪੈਸਾ ਬੰਦਾ ਹੈਗਾ ਕਿ ਨਹੀਂ ਹੈਗਾ। ਹੁਣ ਲੋਕਾਂ ਨੇ ਆਪ ਸਰਪੰਚ ਚੁਣੇ ਆ, ਉਸ ਚੀਜ਼ ਦੀ ਪ੍ਰੋਬਲਮ ਹੈ, ਹੋਰ ਕੋਈ ਪ੍ਰੋਬਲਮ।